ਤੁਹਾਨੂੰ ਦੱਸ ਦਈਏ ਜੀ ਵੱਡੀ ਖਬਰ, ਪਿਛਲੇ ਦਿਨੀਂ ਕਿਸਾਨ ਅੰਦੋਲਨ ਦੇ ਵਿੱਚ ਸ਼ੁਭਕਰਨ ਸਿੰਘ ਦੀ ਮੌਤ ਹੋ ਗਈ ਸੀਗੀ ਜੀ, ਤੇ ਸਰਕਾਰ ਨੇ ਉਹਨਾਂ ਦੇ ਪਰਿਵਾਰ ਨੂੰ 1 ਕਰੋੜ ਰੁਪਏ ਦੀ ਰਾਸ਼ੀ ਅਤੇ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਦੇਣ ਦਾ ਐਲਾਨ ਕੀਤਾ ਸੀਗਾ ਭਗਵੰਤ ਮਾਨ ਸਾਹਿਬ ਨੇ, ਜਿਵੇਂ ਤੁਹਾਨੂੰ ਖਬਰ ਦਿਖਾਈ ਸੀਗੀ। ਹੁਣ ਤੁਹਾਨੂੰ ਦੱਸ ਦਈਏ ਵੱਡਾ ਮੋੜ ਆਇਆ ਜੀ। ਸ਼ੁਭਕਰਨ ਦੀ ਮਾਂ ਜਿਹੜੀ ਆਪਣੇ ਆਪ ਨੂੰ ਕਹਿੰਦੀ ਹੈ, ਸਾਹਮਣੇ ਆਈ ਹੈ ਮੀਡੀਆ ਸਾਹਮਣੇ, ਉਹ ਕਹਿੰਦੀ ਕਿ ਅਸੀਂ ਜੋ ਹੈ 12-13 ਸਾਲ ਤੋਂ ਮੈਂ ਆਪਣੇ ਪੁੱਤ ਤੋਂ ਦੂਰ ਰਹਿੰਦੀ ਹਾਂ, ਪਰ ਫੋਨ ਤੇ ਗੱਲ ਹੁੰਦੀ ਸੀਗੀ। ਸ਼ੁਭਕਰਨ ਦਿੱਲੀ ਵੱਲ ਜਾਣਾ ਸੀਗਾ ਉਸਨੇ ਤੇ ਮੈਨੂੰ ਫੋਨ ਵੀ ਕੀਤਾ ਸੀ ਤੇ ਮੈਂ ਮਨਾ ਕੀਤਾ ਸੀ ਨਾ ਜਾਓ। ਪਰ ਤੁਹਾਨੂੰ ਦੱਸ ਦਈਏ ਉਸ ਸ਼ੁਭਕਰਨ ਦੀ ਮੌਤ ਹੋ ਗਈ ਸੀਗੀ ਤੇ ਕਿਸਾਨੀ ਜਥੇਬੰਦੀਆਂ ਸੀਗੀਆਂ, ਉਹਨਾਂ ਨੇ ਕਿਹਾ ਸੀਗਾ ਕਿ FIR ਜਦ ਤੱਕ ਨਹੀਂ ਹੁੰਦੀ, ਸ਼ੁਭਕਰਨ ਦਾ ਜੋ ਹੈ ਅੰਤਿਮ ਸੰਸਕਾਰ ਨਹੀਂ ਕੀਤਾ ਜਾਏਗਾ। ਪਰ ਇਸ 'ਚ ਵੱਡਾ ਮੋੜ ਆਇਆ ਹੈ ਜੀ। ਉਸ ਦੀ ਮਾਂ ਆਪਣੇ ਆਪ ਨੂੰ ਕਹਿਣ ਵਾਲੀ ਸਾਹਮਣੇ ਆਈ ਹੈਗੀ ਆ। ਉਹਨਾਂ ਨੇ ਕਿਹਾ ਹੈਗਾ ਕਿ ਸਾਡਾ ਕਿਸੇ ਜਥੇਬੰਦੀ ਨਾਲ ਕੋਈ ਲਿੰਕ ਨਹੀਂ ਹੈਗਾ। ਮੈਂ ਚਾਹੁੰਦੀ ਹਾਂ ਕਿ ਮੇਰੇ ਮੁੰਡੇ ਦਾ ਅੰਤਿਮ ਸੰਸਕਾਰ ਹੋਵੇ ਤੇ ਉਸ ਦੀ ਆਤਮਾ ਨੂੰ ਸ਼ਾਂਤੀ ਮਿਲੇ। ਵੱਡੀ ਖਬਰ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਜੀ। ਇੱਕ ਵੱਡਾ ਮੋੜ ਆਇਆ ਜੀ। ਜਿਵੇਂ ਤੁਹਾਨੂੰ ਦੱਸਿਆ ਹੀ ਸੀਗਾ ਕਿ ਭਗਵੰਤ ਮਾਨ ਸਾਹਿਬ ਨੇ 1 ਕਰੋੜ ਰੁਪਏ ਦੀ ਆਰਥਿਕ ਮਦਦ ਤੇ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਦੇਣ ਦਾ ਐਲਾਨ ਕੀਤਾ ਸੀਗਾ ਤੇ ਉਸ ਤੋਂ ਬਾਅਦ ਵੱਡੀ ਖਬਰ ਹੈ ਜੀ, ਉਸ ਦੀ ਮਾਂ ਆਪਣਾ ਆਪ ਕਹਿਣ ਵਾਲੀ ਸਾਹਮਣੇ ਆਈ ਹੈ ਮੀਡੀਆ ਸਾਹਮਣੇ। ਉਹਨਾਂ ਨੇ ਗੱਲ ਕਰਦੇ ਹੋਏ ਕਿਹਾ ਕਿ ਅਸੀਂ ਦੂਰ ਰਹਿੰਦੇ ਸੀਗੇ, ਇਹ ਮੈਨੂੰ ਮਿਲਣ ਆਂਦਾ ਸੀਗਾ। ਤੇ ਤੁਹਾਨੂੰ ਦੱਸ ਦਈਏ ਵੱਡੀ ਖਬਰ, ਭਗਵੰਤ ਮਾਨ ਸਾਹਿਬ ਨੇ 1 ਕਰੋੜ ਰੁਪਏ ਦੀ ਰਾਸ਼ੀ ਤੇ ਸਰਕਾਰੀ ਨੌਕਰੀ ਦਿੱਤੀ ਛੋਟੀ ਭੈਣ ਨੂੰ, ਪਰ ਉਸ ਦੀ ਹੁਣ ਮਾਂ ਜਿਹੜੀ ਹੈ ਆਪਣੇ ਆਪ ਕਹਿਣ ਵਾਲੀ ਸਾਹਮਣੇ ਆਈ ਹੈਗੀ ਕਿ ਉਹ ਸੱਚ ਹੈ, ਦੇਖਣਾ ਹੋਏਗਾ, ਕਿਉਂਕਿ ਮਾਂ ਕਹਿੰਦੀ ਕਿ ਅਸੀਂ ਇਕੱਠੇ ਨਹੀਂ ਰਹਿੰਦੇ ਸੀਗੇ, ਫੋਨ ਤੇ ਗੱਲ ਹੁੰਦੀ ਸੀਗੀ, 12-13 ਸਾਲ ਤੋਂ ਵੱਖ ਸੀਗੀ ਉਸ ਦੀ ਮਾਂ ਤੇ ਹੁਣ ਆਈ ਹੈਗੀ ਹੈ। ਕੀ ਇਹ ਪੈਸੇ ਕਰਕੇ ਆਈ ਹੈਗੀ ਹੈ ਜਾਂ ਅਸਲੀ ਚ ਮਾਂ ਹੈਗੀ ਹੈ, ਦੇਖਣਾ ਪਵੇਗਾ ਜੀ। ਪਰ ਅੱਜ ਦੀ ਵੱਡੀ ਖਬਰ, ਕਿਸਾਨ ਸ਼ੁਭਕਰਨ ਜਿਸ ਦੀ ਮੌਤ ਹੋ ਗਈ ਸੀਗੀ, ਉਸ ਨੂੰ ਸ਼ਹੀਦ ਦਾ ਦਰਜਾ ਦਿਵਾਉਣ ਵਾਸਤੇ ਕਿਸਾਨ ਜਥੇਬੰਦੀਆਂ ਨੇ ਕਿਹਾ ਸੀਗਾ ਤੇ ਉਹਨਾਂ ਨੇ ਕਿਹਾ ਸੀ ਕਿ ਉਸ ਦੀ ਅੰਤਿਮ ਸੰਸਕਾਰ ਨਹੀਂ ਹੋਏਗਾ ਜਦ ਤੱਕ ਉਸ ਨੂੰ ਜੋ ਹੈ FIR ਨਹੀਂ ਦਰਜ ਹੋਏਗੀ। ਤੇ ਵੱਡਾ ਮੋੜ ਆਇਆ ਜੀ ਇਸ ਕਹਾਣੀ ਦੇ ਵਿੱਚ। ਇੱਕ ਆਪਣੇ ਆਪ ਨੂੰ ਮਾਂ ਕਹਿਣ ਵਾਲੀ ਆਈ ਹੈ ਕਿ ਮੈਂ ਸ਼ੁਭਕਰਨ ਦੀ ਮਾਂ ਹੈਗੀ ਆ। ਉਹਨਾਂ ਨੇ ਕਿਹਾ ਹੈ ਕਿ ਮੈਂ ਕਿਸੇ ਜਥੇਬੰਦੀ ਨਾਲ ਕੋਈ ਲਿੰਕ ਨਹੀਂ ਹੈਗਾ, ਅਸੀਂ ਚਾਹੁੰਦੇ ਹਾਂ ਕਿ ਸਾਡੇ ਮੁੰਡੇ ਦਾ ਅੰਤਿਮ ਸੰਸਕਾਰ ਹੋਵੇ। ਜਦ ਪੱਤਰਕਾਰਾਂ ਨੇ ਪੁੱਛਿਆ ਕਿ ਉਸ ਰਕਮ ਜਿਹੜੀ 1 ਕਰੋੜ ਰੁਪਏ ਦੀ ਰਕਮ ਹੈ, ਉਹ ਕਿਸ ਨੂੰ ਮਿਲਣੀ ਚਾਹੀਦੀ ਹੈਗੀ ਹੈ, ਤੇ ਉਸ ਦੀ ਮਾਂ ਨੇ ਕਿਹਾ ਜੋ ਸਰਕਾਰ ਕਹੇਗੀ ਉਸ ਨੂੰ ਮਿਲੇ, ਮੈਂ ਤਾਂ ਆਪਣੇ ਮੁੰਡੇ ਦਾ ਅੰਤਿਮ ਸੰਸਕਾਰ ਕਰਵਾਉਣ ਆਈ ਹੈਗੀ ਹਾਂ, ਅਸੀਂ ਕਿਸੇ ਜਥੇਬੰਦੀ ਨਾਲ ਨਹੀਂ ਹੈਗੇ ਜੀ। ਵੱਡੀ ਖਬਰ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਜੀ, ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ ਇਦਾਂ ਦੀ ਖਬਰਾਂ ਵਾਸਤੇ। ਪਲ ਪਲ ਖਬਰ ਕਿਸਾਨ ਅੰਦੋਲਨ ਦੀ ਤੁਹਾਨੂੰ ਦਿੰਦੇ ਰਹਿੰਦੇ ਹੈਗੇ ਜੀ, ਜੋ ਤੁਹਾਡੇ ਤੋਂ ਮਿਸ ਨਾ ਹੋਵੇ। ਵੱਡੀ ਖਬਰ, ਕਿਸਾਨ ਜਿਹਦਾ 21-22 ਸਾਲ ਦਾ ਮੁੰਡਾ ਸੀ, ਜਿਸ ਦੀ ਮੌਤ ਹੋਈ ਸੀਗੀ, ਉਸ ਦੀ ਮਾਂ ਆਪਣੇ ਆਪ ਨੂੰ ਕਹਿਣ ਵਾਲੀ ਸਾਹਮਣੇ ਆਈ ਹੈਗੀ ਹੈ। ਬਾਕੀ ਦੇਖਦੇ ਹਾਂ ਕਿ ਉਹ ਮਾਂ ਜਿਹੜੀ ਆਪਣੇ ਆਪ ਨੂੰ ਕਹਿੰਦੀ ਹੈ ਉਹ ਸੱਚ ਹੈਗਾ। ਇਹ ਤਾਂ ਹੁਣ ਜਿਹੜਾ ਹੈ ਤਾਂ ਕਾਰਵਾਈ ਹੋਏਗੀ ਤਾਂ ਹੀ ਪਤਾ ਲੱਗੇਗਾ, ਛਾਨਬੀਨ ਹੋਏਗੀ ਤਾਂ ਹੀ ਪਤਾ ਲੱਗੇਗਾ ਕਿ ਸੱਚ ਕੀ ਹੈ। ਪਰ ਵੱਡੀ ਖਬਰ, ਕਿਸਾਨ ਸ਼ੁਭਕਰਨ ਜਿਸ ਦੀ ਮੌਤ ਹੋ ਗਈ ਸੀਗੀ ਕਿਸਾਨ ਅੰਦੋਲਨ ਦੇ ਵਿੱਚ, ਤੇ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ 1 ਕਰੋੜ ਰੁਪਏ ਦੀ ਇਨਾਮ ਰਾਸ਼ੀ ਪਰਿਵਾਰ ਵਾਸਤੇ ਤੇ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਦੇਣ ਦਾ ਐਲਾਨ ਕੀਤਾ ਸੀਗਾ। ਤੇ ਉਸ ਤੋਂ ਬਾਅਦ ਸ਼ੁਭਕਰਨ ਦੀ ਮਾਂ ਆਈ ਹੈ ਸਾਹਮਣੇ, ਜੋ ਕਹਿੰਦੀ ਕਿ ਮੇਰਾ ਬੇਟਾ ਹੈ, ਅਸੀਂ ਕਿਸੇ ਜਥੇਬੰਦੀ ਨਾਲ ਨਹੀਂ ਹੈਗੇ, ਮੈਂ ਚਾਹੁੰਦੀ ਹਾਂ ਕਿ ਮੁੰਡੇ ਦਾ ਅੰਤਿਮ ਸੰਸਕਾਰ ਹੋ ਜਾਵੇ। ਵੱਡੀ ਖਬਰ।